ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਦੋ ਗਾਵਾਂ ਵਿਕਾਊ ਆ ਜੀ, ਪਿੰਡ ਭੈਣੀ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਈ ਦਾ ਨੰਬਰ ਅਸੀਂ ਸਕਰੀਨ 'ਤੇ ਲਾ ਦਾਂਗੇ, ਜੇ ਕਿਸੇ ਨੂੰ ਫਿੱਟ ਹੋਈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰਿਓ। ਇੱਕ ਨੂੰ 2 ਮਹੀਨੇ ਹੋ ਗਏ, ਇੱਕ ਨੂੰ 2.5 ਮਹੀਨੇ ਹੋ ਗਏ ਸੂਈ ਨੂੰ, ਠੀਕ ਹੈ ਨਾ। ਬਾਕੀ ਬਾਈ ਜੀ ਨਾਲ ਫੋਨ 'ਤੇ ਗੱਲਬਾਤ ਕਰ ਲਓ, ਠੀਕ ਹੈ। ਦੁੱਧ ਬਾਰੇ ਤੁਹਾਨੂੰ ਲਿਖ ਹੀ ਦਿੱਤਾ ਆਪਾਂ, ਸਕਰੀਨ 'ਤੇ ਲਾਤਾ। ਅਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਆਪਣਾ ਨੰਬਰ ਹੈਗਾ ਜੀ 7528000355 ਜੀ। ਦੁਬਾਰੇ ਫੇਰ ਨੋਟ ਕਰੋ, 7528000355 ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.